ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ DEVINDER SINGH, doctor Devinder Ayurvedic clinic ਤਪਾ ਮੰਡੀ ਤੋਂ ਬੋਲ ਰਿਹਾ। ਆਪਾਂ ਅੱਜ ਗੱਲ ਕਰਦੇ ਹਾਂ ਚਵਨਪ੍ਰਾਸ ਬਾਰੇ। ਚਵਨਪ੍ਰਾਸ ਸਾਡਾ ਜਿਹੜਾ ਪਿਛਲੇ 20 ਸਾਲਾਂ ਤੋਂ ਬਹੁਤ ਹੀ ਫੇਮਸ ਆ ਤੇ ਬਹੁਤ ਸਾਰੇ ਸਾਡੀ ਆਡੀਅੰਸ, ਦੋਸਤ, ਮਿੱਤਰ, ਪੇਸ਼ੈਂਟ ਸਾਰੇ ਹੀ ਇਹਨੂੰ, ਜਿਹੜੇ ਤੰਦਰੁਸਤ ਵੀ ਆ ਜਾਂ ਕਿਸੇ ਬਿਮਾਰੀ 'ਚ ਉੱਠੇ ਨੇ, ਸਾਰੇ ਇਹਨੂੰ ਸੇਵਨ ਕਰਦੇ ਆ। ਇਹ ਪ੍ਰੋਡਕਟ ਬੜਾ ਯੂਨੀਕ ਆ। ਅਸੀਂ ਇਹਨੂੰ ਹਰ ਇੱਕ ਸਾਲ ਬੜੇ ਹੀ ਪਿਆਰ ਨਾਲ ਬਣਾਉਂਦੇ ਆ ਸਰਦੀਆਂ ਵਿੱਚ ਤੇ ਲੋਕਾਂ ਨੂੰ ਵੀ ਉਡੀਕ ਰਹਿੰਦੀ ਹੈ। ਇਹ ਸਾਡੇ ਚਵਨਪ੍ਰਾਸ ਦੇ ਵਿੱਚ, ਚਵਨਪ੍ਰਾਸ ਤਾਂ ਬਹੁਤ ਸਾਰੇ ਆ ਰਹੇ ਆ, ਪਰ ਇਹ 'ਚ ਕੀ ਖਾਸੀਅਤਾਂ ਨੇ ਮੈਂ ਇਹਦੀ ਦੱਸਦਾ। ਇੱਕ ਤਾਂ ਇਹ 'ਚ ਕੋਈ ਪ੍ਰੀਜ਼ਰਵੇਟਿਵ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਪ੍ਰੀਜ਼ਰਵੇਟਿਵ ਪਤਾ ਨਹੀਂ ਕੀ ਗੱਲ ਆ, ਹਰ ਇੱਕ ਚੀਜ਼ਾਂ 'ਚ ਕੰਪਨੀਆਂ ਪਾਉਣ ਲੱਗ ਗਈਆਂ, ਜਿਹੜਾ ਕਿ ਦੂਸਰਾ ਇਹਦੇ ਵਿੱਚ ਹਰ ਇੱਕ ਚੀਜ਼ ਪਿਓਰ, ਚੰਦਨ, ਇਲਾਇਚੀ, ਜੋ ਵੀ ਠੰਡੀਆਂ ਆਈਟਮਾਂ, ਤਵਾਸੀਰ ਅਸਲੀ ਇਹਦੇ ਵਿੱਚ ਪਾਈ ਜਾਂਦੀ ਆ। ਤੇ ਫਿਰ ਇਹਨੂੰ ਲੋਹਾ, ਆਇਰਨ ਟੱਚ ਵੀ ਨਹੀਂ ਕਰਿਆ ਜਾਂਦਾ, ਕਿਉਂਕਿ ਆਂਵਲੇ ਵਿੱਚ ਪੰਜ ਰਸ ਹੁੰਦੇ ਨੇ, ਪਰ ਜੇਕਰ ਇਹਨੂੰ ਲੋਹਾ ਟੱਚ ਹੋ ਜੇ ਤਾਂ ਇੱਕੋ ਹੀ ਰਸ ਕਨਵਰਟ ਹੋ ਜਾਂਦਾ ਹੈ, ਇੱਕ ਕਸੈਲਾ ਰਸ, ਇਹਦੇ ਬਾਕੀ ਦੇ ਗੁਣ ਨਹੀਂ ਮਿਲ ਪਾਉਂਦੇ। ਤੇ ਆਂਵਲੇ ਦਾ ਬਿਹਤਰੀਨ ਕਲਪ ਹੈਗਾ ਚਵਨਪ੍ਰਾਸ ਆਂਵਲੇ ਨੂੰ ਸੇਵਨ ਕਰਨ ਦਾ। ਤੇ ਇਹ ਸਿਆਲ ਵਿੱਚ ਸੇਵਨ ਕਰਿਆ ਜਾਂਦਾ ਕਿਉਂਕਿ ਅਗਨੀ ਵਧੀਆ ਹੁੰਦੀ ਹੈ, ਰਸਾਇਣ ਰੂਪ 'ਚ ਜਿਹੜੇ ਨੂੰ ਅਲਰਜੀ, ਸਾਹ, ਰੇਸਾ ਵਗੈਰਾ ਹੁੰਦਾ, ਉਹਨਾਂ ਲਈ ਬੈਸਟ ਹੈਗਾ। ਤੇ ਇਹਨੂੰ ਸੇਵਨ ਕਰਨ ਨਾਲ ਇਹਨਾਂ ਚੀਜ਼ਾਂ ਤੋਂ ਬਹੁਤ ਲੋਕਾਂ ਦਾ ਜਿਹੜੇ ਅਲਰਜੀ, ਸਾਹ ਦੀਆਂ ਦਵਾਈਆਂ ਖਾਂਦੇ ਆ, ਉਹਨਾਂ ਦਾ ਵੀ ਫਾਇਦਾ ਹੋ ਜਾਂਦਾ। ਖਾਸ ਕਰਕੇ ਵਾਈਟਲ ਆਰਗਨ ਹੋਏ, ਫੇਫੜੇ ਹੋਏ, ਦਿਲ, ਦਿਮਾਗ, ਹਰ ਇੱਕ ਚੀਜ਼ ਨੂੰ ਇਹ ਤਾਕਤ ਦਿੰਦਾ। ਇਹਦੇ ਵਿੱਚ ਅਸੀਂ ਛੋਟਾ ਔਲਾ ਯੂਜ਼ ਕਰਦੇ ਹਾਂ, ਜਿਹੜਾ ਕਿ ਕਾਫੀ ਕੋਸਟਲੀ ਮਿਲੇ ਚਾਹੇ ਸਾਨੂੰ, ਪਰ ਅਸੀਂ ਉਹੀ ਯੂਜ਼ ਕਰਦੇ ਹਾਂ। ਤੇ ਇਹਨੂੰ ਭੁੰਨਣ ਲਈ ਜਿਹੜਾ ਗ੍ਰੰਥ ਸ਼ਾਸਤਰੋਤਕ ਮੈਥਡ ਹੈਗਾ, ਤਿਲਾਂ ਦਾ ਤੇਲ ਕਢਾਇਆ ਹੋਇਆ ਤੇ ਦੇਸੀ ਘਿਓ ਗਾਂ ਦਾ, ਉਹਦੀ ਯੂਜ਼ ਹੀ ਕਰੀ ਜਾਂਦੇ, ਉਹਦੀ ਵਰਤੋਂ ਕਰੀ ਜਾਂਦੀ ਆ। ਇਸ ਕਰਕੇ ਇਹ ਇੱਕ ਯੂਨੀਕ ਪ੍ਰੋਡਕਟ ਬਣਦਾ, ਐਂਟੀਆਕਸੀਡੈਂਟ ਭਰਪੂਰ, ਸਰੀਰ ਲਈ ਬਿਹਤਰੀਨ, ਹਰ ਇੱਕ ਤਰ੍ਹਾਂ ਦੀ ਸਰੀਰ ਦੇ ਵਾਈਟਲ ਆਰਗਨ ਦੀ ਕਮਜ਼ੋਰੀ ਲਈ ਬਹੁਤ ਅੱਛਾ, ਖਾਸ ਕਰਕੇ ਫੇਫੜੇ, ਦਿਲ, ਦਿਮਾਗ। ਜੇਕਰ ਇਹਨੂੰ ਇੱਕ ਸਾਲ, ਗ੍ਰੰਥਾਂ ਵਿੱਚ ਦਰਜ ਵੀ ਹੈਗਾ, ਜੇ ਬੰਦਾ ਸੇਵਨ ਕਰ ਲੇ ਤਾਂ ਹਾਰਟ ਤੇ ਬਲੱਡ ਪ੍ਰੈਸ਼ਰ ਵਗੈਰਾ ਦੀਆਂ ਪ੍ਰੋਬਲਮਾਂ ਵੀ ਨਹੀਂ ਆਉਂਦੀਆਂ। ਬਾਕੀ ਫੇਫੜੇ ਮਜ਼ਬੂਤ ਹੋ ਜਾਂਦੇ ਆ, ਸਰੀਰ 'ਚ ਰੁੱਖਤਾ ਦੂਰ ਹੋ ਜਾਂਦੀ ਆ। ਤੇ ਇਹਦੇ ਨਾਲ ਜਿਹੜੇ ਸਰੀਰ ਦੇ ਵਿੱਚ ਆਂਵਲੇ ਦੇ ਗੁਣ ਉਹ ਤਾਂ ਮਿਲਦੇ ਮਿਲਦੇ ਆ, ਪਰ ਆਂਵਲਾ ਇੱਕ ਠੰਡਾ ਤੇ ਖੁਸ਼ਕ ਪਦਾਰਥ ਆ, ਜ਼ਿਆਦਾ ਠੰਡਾ ਜ਼ਿਆਦਾ ਖੁਸ਼ਕ, ਉਹਨੂੰ ਇਕੱਲਾ ਸੇਵਨ ਜ਼ਿਆਦਾ ਨਹੀਂ ਕਰ ਸਕਦੇ, ਪਰ ਇਹਦੇ ਵਿੱਚ ਜੜੀ ਬੂਟੇ 'ਚ ਉਬਲ ਕੇ ਉਹਦੇ ਗੁਣ ਕਨਵਰਟ ਹੋ ਜਾਂਦੇ ਆ, ਰਸਾਇਣ ਰੂਪ 'ਚ ਬਣ ਜਾਂਦੇ ਆ। 54 ਦਵਾਈਆਂ 'ਚ ਪੈਂਦੇ ਆ। ਚਵਨ ਰਿਸ਼ੀ ਜੀ ਨੇ ਤਿਆਰ ਕਰਿਆ ਸੀ, ਉਹਨਾਂ ਨੇ ਕਾਇਆ ਕਲਪ ਲਈ ਤਿਆਰ ਕਰਿਆ ਸੀ, ਤੇ ਪਰ ਅੱਜ ਇਹ ਬਹੁਤ ਸਾਰੇ ਰੋਗਾਂ ਨੂੰ ਦੂਰ ਕਰਨ ਵਾਲੀ ਇੱਕ ਮਹਾ ਔਸ਼ਧੀ ਬਣ ਚੁੱਕੀ ਆ।
ਇਹ ਰਸਾਇਣ ਆਯੁਰਵੈਦ ਵਿੱਚ ਬਹੁਤ ਪ੍ਰਕਾਰ ਦੇ ਨੇ। ਚਵਨਪਰਾਸ ਰਸਾਇਣ ਉਹਨਾਂ ਲਈ ਅੰਮ੍ਰਿਤ ਸਮਾਨ ਹੈਗਾ ਜਿਨ੍ਹਾਂ ਦੇ ਸਰੀਰ ਦੇ ਵਿੱਚ ਫੇਫੜਿਆਂ 'ਚ ਕੋਈ ਪ੍ਰੋਬਲਮ ਆਈ ਹੋਵੇ, ਅਲਰਜਿਕ ਪ੍ਰੋਬਲਮਾਂ ਹੋਣ ਜਾਂ ਜਿਹਦੇ 'ਚ ਗਰਮੀ ਵੱਧ ਕੇ ਕੋਈ ਦਿੱਕਤ ਆਈ ਹੋਵੇ, ਉਹਨਾਂ ਲਈ ਇਹ ਬਿਹਤਰੀਨ ਟੌਨਿਕ ਹੈਗਾ। ਹੋਰ ਰਸਾਇਣ ਅੱਡੋ, ਇਹ ਆਯੁਰਵੈਦਿਕ ਯੂਨੀਕ ਕਨਸੈਪਟ ਆ ਵੀ ਜੇਕਰ ਕੋਈ ਬੰਦਾ ਕਿਸੇ ਰੋਗ 'ਚੋਂ ਉੱਠਿਆ ਤਾਂ ਉਹਨੂੰ ਉਸੇ ਪ੍ਰਕਾਰ ਦਾ ਰਸਾਇਣ ਸੇਵਨ ਕਰਨਾ ਚਾਹੀਦਾ ਤਾਂ ਕਿ ਮੁੜ ਕੇ ਉਹ ਪ੍ਰੋਬਲਮ ਨਾ ਆਵੇ। ਜਿਵੇਂ ਹੁਣ ਫੇਫੜੇ, ਟੀਬੀ ਜਾਂ ਹੋਰ, ਇਹਨਾਂ ਲਈ ਤਾਂ ਇਹ ਪੱਕਾ ਹੈ ਹੀ ਹੈ, ਬਟ ਹੋਰ ਵੀ ਇਹ 'ਚ ਦੇਖਣ ਨੂੰ ਮਿਲਿਆ ਵੀ ਜਿਹੜੇ ਬੱਚੇ ਇਹਨੂੰ ਸੇਵਨ ਕਰਦੇ ਆ, ਉਹਨਾਂ ਦੀ ਇਮਿਊਨਿਟੀ ਬਹੁਤ ਅੱਛੀ ਹੋ ਜਾਂਦੀ ਆ, ਠੰਡ ਨਹੀਂ ਮੰਨਦੇ ਉਹ, ਠੰਡ ਲੱਗਦੀ ਨਹੀਂ ਤੇ ਉਹਨਾਂ ਦਾ ਦਿਮਾਗ ਵੀ ਬੜਾ ਅੱਛਾ ਹੋ ਜਾਂਦਾ ਤੇ ਪੜ੍ਹਨ ਦੇ ਵਿੱਚ ਬਹੁਤ ਇੰਟੈਲੀਜੈਂਟ ਪਾਏ ਗਏ ਨੇ। ਮੇਰੇ ਕੋਲ ਐਸੇ ਬੰਦੇ ਦੇ ਤਜਰਬੇ ਵੀ ਆਏ ਆ, ਉਹ ਕਹਿੰਦੇ ਸਾਡੇ ਬੱਚੇ ਐਸੇ ਹੀ ਬਣ ਗਏ ਨੇ ਜੀ, ਉਹ ਪੁੱਠੀ ਕਿਤਾਬ ਪੜ੍ਹ ਕੇ ਵੀ ਯਾਦ ਕਰ ਦਿੰਦੇ ਆ। ਤਾਂ ਮੈਂ ਰਿਕਮੈਂਡ ਕਰੂੰਗਾ ਵੀ ਤੁਸੀਂ ਜੇ ਦੇਣਾ ਚਾਹੁੰਦੇ ਹੋ ਤਾਂ ਬੱਚੇ ਨੂੰ ਵਧੀਆ ਚੀਜ਼ ਦਿਓ। ਸਾਡਾ ਚਵਨਪਰਾਸ ਕਿਉਂਕਿ ਓਰੀਜਨਲ ਚੀਜ਼ਾਂ ਤੇ ਸੇਮ ਕੁਆਲਿਟੀ ਦੇ ਵਿੱਚ ਹਰ ਇੱਕ ਬਣਿਆ ਹੁੰਦਾ, ਤਾਂ ਇਹਦੀ ਮਾਤਰਾ ਵੀ ਬੜੀ ਘੱਟ ਹੁੰਦੀ ਹੈ। ਇਹ 1 ਕਿਲੋ ਤਕਰੀਬਨ 2-3 ਮਹੀਨੇ ਕੱਢ ਜਾਂਦਾ। ਤਾਂ ਇਹਨੂੰ ਤੁਸੀਂ ਸੇਵਨ ਕਰ ਸਕਦੇ ਹੋ ਤੇ ਰਿਜ਼ਲਟ ਲੈ ਸਕਦੇ ਹੋ ਆਪਣੇ। ਤੁਹਾਡੇ ਜਿਹੜੇ ਵੀ ਇਹ ਤੋਂ ਐਕਸੈਪਟ ਕਰਦੇ ਹੋ ਤੁਸੀਂ, ਉਹਨੂੰ ਸੇਵਨ ਕਰਨਾ ਚਾਹੀਦਾ। ਪਰ ਮੈਂ ਇੱਕ ਨਾਲ ਗੱਲ ਹੋਰ ਵੀ ਕਹਾਂਗਾ ਵੀ ਕਿਸੇ ਵੀ ਡਾਕਟਰ, ਆਯੁਰਵੈਦਿਕ ਡਾਕਟਰ ਨੂੰ ਪੁੱਛ ਕੇ ਜ਼ਰੂਰ ਸੇਵਨ ਕਰੋ, ਵੈਦ ਨੂੰ, ਵੀ ਇਹ ਹੁਣ ਮੈਂ ਰਸਾਇਣਿਕ ਸੇਵਨ ਦੇ ਕਾਬਲ ਹਾਂ, ਕਿਉਂਕਿ ਜੇਕਰ ਰੋਗ ਦੂਰ ਕਰਕੇ ਇਹਨੂੰ ਪ੍ਰਯੋਗ ਕਰਿਆ ਜਾਵੇ ਤਾਂ ਫਿਰ ਬਹੁਤ ਹੀ ਅੱਛੇ ਕਨਸੈਪਟ, ਅੱਛੇ ਰਿਜ਼ਲਟ ਮਿਲਦੇ। ਪਰ ਫਿਰ ਵੀ ਸਰਦੀ 'ਚ ਰਸਾਇਣ ਹਰ ਇੱਕ ਨੂੰ ਸੇਵਨ ਕਰਨਾ ਚਾਹੀਦਾ। ਮੇਰਾ ਮੰਨਣਾ ਵੀ ਜਿੰਨੀ ਕੁ ਉਹਦੀ ਅਗਨੀ ਹੈਗੀ ਆ, ਥੋੜ੍ਹਾ ਜਿਹੀ ਮਾਤਰਾ 'ਚ ਇਹ ਸਵੇਰੇ ਲਿਆ ਜਾਵੇ ਤਾਂ ਉਹਨੂੰ ਇਹ ਲਾਭ ਦੇਊਗਾ ਹੀ ਦੇਊਗਾ। ਠੀਕ ਹੈ, ਇਹ ਬਣਦਾ ਸਾਡੇ ਕੋਲ ਹਮੇਸ਼ਾ ਹੀ ਬਣਦਾ ਰਹਿੰਦਾ ਤੇ ਅਸੀਂ ਇਹਦੇ ਵਿੱਚ ਕੋਈ ਵੀ ਲੋਹੇ ਦਾ ਭਾਂਡਾ ਵੀ ਟੱਚ ਨਹੀਂ ਕਰਦੇ, ਕਿਉਂਕਿ ਇਹਦੇ ਜਿਹੜੇ ਗੁਣ ਆ ਵੀ ਤਾਂ ਕਿ ਕਨਵਰਟ ਨਾ ਹੋਣ। ਗ੍ਰੰਥਾਂ ਵਿੱਚ ਜਿਵੇਂ ਲਿਖਿਆ, ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਕੇ ਉਹਨਾਂ 'ਚ ਹੀ ਅਸੀਂ ਤਿਆਰ ਕਰਦੇ ਹਾਂ, ਚੁੱਲ੍ਹੇ ਦੀ ਅੱਗ ਤੇ ਤਿਆਰ ਕਰਦੇ ਹਾਂ, ਭੱਠੀ ਨਹੀਂ ਯੂਜ਼ ਕਰਦੇ ਤੇ ਬੜਾ ਅੱਛਾ ਟੇਸਟ ਬਣਦਾ, ਬਹੁਤ ਅੱਛਾ ਟੇਸਟ, ਬੱਚੇ ਹੱਸ ਕੇ ਖਾਂਦੇ ਆ। ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਦਿੱਤੇ ਹੋਏ ਨੰਬਰਾਂ ਤੇ ਇਸ ਨੂੰ ਪ੍ਰਾਪਤ ਕਰਨ ਲਈ। Thank you very much.